ਤੁਸੀਂ ਕਿਹਾ ਕਿ ਕਾਮਰਸ ਦੀਆਂ ਕਲਾਸਾਂ ਜਿਹੜੀਆਂ ਇੱਥੇ ਚੱਲਣੀਆਂ ਚਾਹੀਦੀਆਂ, ਰਿਟਾਇਰਡ ਮਾਸਟਰ ਜੀ ਉਹਨਾਂ ਨੇ ਦੱਸਿਆ, ਤੇ ਤੁਸੀਂ ਚਲਾ ਰੱਖੀਆਂ ਨੇ। ਕੋਈ ਕਾਗਜ਼ ਪੱਤਰ ਦੀ ਕਿਤੋਂ ਫਾਈਨਾਂਸ ਡਿਪਾਰਟਮੈਂਟ ਤੋਂ ਅਸੀਂ ਆਪੇ ਕਰਾ ਲਾਂਗੇ। ਤੇ ਮੈਂ ਅੱਜ ਤੁਹਾਡੇ ਸਾਹਮਣੇ ਅਨਾਉਂਸਮੈਂਟ ਕਰਕੇ ਜਾਣਾ ਕਿ ਤੁਹਾਡੇ ਕਾਮਰਸ ਦੀਆਂ ਜਿਹੜੀਆਂ ਕਲਾਸਾਂ ਨੇ, ਉਹਨਾਂ ਨੂੰ ਬਣਦਾ ਬਜਟ ਵੀ ਮਿਲੂਗਾ ਔਰ ਬਣਦੇ ਟੀਚਰ ਵੀ ਤੁਹਾਨੂੰ ਤੁਹਾਡੇ ਸਕੂਲ ਨੂੰ ਮਿਲਣਗੇ, ਕਿਉਂਕਿ ਅੱਜ ਕੱਲ ਕਾਮਰਸ ਜਿਹੜਾ ਉਹ ਬੜਾ ਫੇਵਰੇਟ ਵਿਸ਼ਾ ਹੈ ਬੱਚਿਆਂ ਦਾ। ਔਰ ਤੁਸੀਂ ਦੇਖੋ, ਕੱਲ ਰਿਜ਼ਲਟ ਆਏ ਨੇ ਪਰਸੋਂ, ਇਸ ਵਾਰ ਫਿਰ ਕੁੜੀਆਂ ਨੇ ਬਾਜੀ ਮਾਰੀ, ਇਸ ਵਾਰ ਫਿਰ ਕੁੜੀਆਂ ਅੱਗੇ, ਇਸ ਵਾਰ ਬੀਏ ਚੋਂ ਵੀ ਕੁੜੀਆਂ ਫਸਟ, 12ਵੀਂ ਚੋਂ ਵੀ ਕੁੜੀਆਂ ਫਸਟ। ਕੱਲ ਵੀ ਪਰਸੋਂ ਜਿਹੜਾ ਰਿਜ਼ਲਟ ਆਇਆ, ਪਹਿਲੇ ਤਿੰਨ ਥਾਵਾਂ ਤੇ ਫੇਰ ਕੁੜੀਆਂ ਨੇ। ਔਰ ਮਾਨਸਾ ਦੇ ਭੀਖੀ ਇਲਾਕੇ ਦੀ ਇੱਕ ਛੋਟਾ ਜਿਹਾ ਪਿੰਡ ਹੈ, ਸਾਡੇ ਪਿੰਡ ਕੋਲੇ ਛੋਟਾ ਜਿਹਾ ਕਸਬਾ ਹੈ, ਜਿਵੇਂ ਔੜ ਜਿੱਡਾ ਹੀ ਹੈ ਬਸ। ਤੇ ਧਨੌਲੇ ਤੋਂ ਉਹ ਕੁੜੀ ਜਿਹੜੀ ਫਸਟ ਆਈ ਹੈ, ਫਿਰੋਜ਼ਪੁਰ ਤੋਂ ਉਹ ਕੁੜੀ ਜਿਹੜੀ ਤੀਜੇ ਨੰਬਰ ਤੇ ਆਈ ਹੈ। ਸੋ ਸਾਡੀਆਂ ਧੀਆਂ ਭੈਣਾਂ ਪੜ੍ਹਨਾ ਚਾਹੁੰਦੀਆਂ ਨੇ, ਪਰ ਕਈ ਵਾਰੀ ਮਜਬੂਰੀਆਂ ਜਿਹੜੀਆਂ ਸਮਾਜਿਕ ਮਜਬੂਰੀਆਂ ਉਹਨਾਂ ਦੇ ਅੱਗੇ ਆ ਜਾਂਦੀਆਂ ਨੇ ਕਿ ਸਕੂਲ ਹੈਗਾ 4-5 ਕਿਲੋਮੀਟਰ ਤੇ, ਪਰ ਜਾਣ ਨੂੰ ਕੋਈ ਵਹੀਕਲ ਵਾਹਨ ਨਹੀਂ ਹੈਗਾ। ਜਾਂ ਤਾਂ ਬੱਸਾਂ ਦੀਆਂ ਜਾਲਾਂ ਤੇ ਲਮਕ ਕੇ ਜਾਂਦੀਆਂ, ਟਰਾਲੀਆਂ ਦੇ ਡਾਲਿਆਂ ਤੇ ਲਮਕ ਕੇ ਜਾਂਦੀਆਂ, ਜਾਂ ਕਿਸੇ ਅਣਜਾਣ ਬੰਦਿਆਂ ਨੂੰ ਰਾਈਡ ਲੈਂਦੀਆਂ। ਜ਼ਮਾਨਾ ਇਸ ਤਰ੍ਹਾਂ ਦਾ ਹੈ ਨਹੀਂ। ਤਾਂ ਬਹੁਤ ਸਾਰੇ ਇੰਟੈਲੀਜੈਂਟ ਬੱਚੀਆਂ ਦੇ ਮਾਂ ਪਿਓ ਉਹ ਇਸ ਕਰਕੇ ਆਪਣੀ ਬੱਚੀ ਨੂੰ ਪੜ੍ਹਾਉਣੋਂ ਹਟਾ ਲੈਂਦੇ ਆ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ। ਤਾਂ ਇੰਟੈਲੀਜੈਂਟ ਬੱਚਿਆਂ ਦਾ ਜਿਹੜਾ ਸਾਰਾ ਕਰੀਅਰ ਜਿਹੜਾ ਉਹ ਅੱਗੇ ਖਤਮ ਹੋ ਜਾਂਦਾ। ਅਸੀਂ ਹੁਣ ਕੀ ਕੀਤਾ? ਅਸੀਂ ਕਿਹਾ ਵੀ ਸਕੂਲ ਬਣਨ ਨੂੰ ਟਾਈਮ ਲੱਗ ਜਾਂਦਾ, ਪਰ ਕਿਉਂ ਨਾ ਆਪਾਂ ਸਕੂਲ ਔਨ ਵੀਲਸ ਕਰ ਦਈਏ। ਅਸੀਂ ਬੱਸਾਂ ਦੇਣ ਲੱਗੇ ਆ, ਦਿੱਤੀਆਂ ਵੀ ਨੇ। ਕਿੰਨੀਆਂ ਬੱਸਾਂ ਹੋ ਗਈਆਂ ਹੁਣ ਤੱਕ? 10,000 ਬੱਚੀਆਂ ਇਹੋ ਜਿਹੀਆਂ ਪੰਜਾਬ 'ਚ ਜਿਨ੍ਹਾਂ ਨੂੰ ਬੱਸਾਂ ਲੈ ਕੇ ਜਾਂਦੀਆਂ, ਬੱਸਾਂ ਹੀ ਛੱਡ ਕੇ ਜਾਂਦੀਆਂ। ਜੀਪੀਐਸ ਲੱਗਿਆ ਹੋਇਆ ਹੈ, ਮਾਪਿਆਂ ਦੇ ਮੋਬਾਈਲ ਦੇ ਵਿੱਚ ਉਹਨਾਂ ਦਾ ਐਪ ਹੈ, ਉਹ ਪਤਾ ਕਰ ਲੈਂਦੇ ਨੇ ਬੱਸ ਕਿੱਥੇ ਕੁ ਆ ਗਈ, ਤੇ ਉਹ ਜਿੱਥੇ ਵੀ ਬੱਸ ਪਿੰਡ ਦੇ ਵਿੱਚ ਰੁਕਣੀ ਹੁੰਦੀ ਹੈ, ਉੱਥੋਂ ਆਪਣੇ ਬੱਚੇ ਨੂੰ ਜਾਂ ਬੱਚੀ ਨੂੰ ਲੈ ਜਾਂਦੇ ਆ।